ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨਾਮ ਸਿੰਘ ਜੱਸਲ ਮੈਂਬਰਸ ਰੋਲਿੰਗ ਮੀਟੀ ਹਲਕਾ ਬਟਾਲਾ ਅੱਜ ਅਮਸਤਾਰ ਇੱਥੇ ਹੋਇਆ ਗੁਰਦੁਆਰਾ ਕਾਨ ਸਾਹਿਬ ਵਿਖੇ ਆਹੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਜੋਗ ਜਗਤਾਲ ਪੁਰਗਰਾਂਧ ਸਾਹਿਬ ਜੀ ਦੇ ਮਹਾਰਾਜਾ ਸਿਕਰਾਨਾ ਕਰਦੇ ਸੱਚੇ ਪਾਤਸ਼ਾਹ ਜਿਹੜਾ ਤੁਸੀਂ ਆਪਣੇ 109 ਪੁਰਾਣੀ ਜਿਹੜੇ ਤੁਸੀਂ ਆਪਣੇ ਚੰਦ ਲਾਏ ਨੇ ਮਹਾਰਾਜ ਕਿ ਮਿਹਰ ਪਰ ਇਹਨਾਂ ਦੇ ਹੱਥ ਸਤਪੁਰ ਜੀ ਇਹ ਪਰਾਲਾ ਜਿਹੜਾ ਜਹਦਰ ਕਾਲ ਤੱਕ ਸਾਹਿਬ ਨੇ ਬੇਨਤੀ ਕੀਤੀ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਰਤਾਰ ਮੰਡਲ ਕਮੇਟੀ ਨੂੰ ਕੀਤੀ ਸੀ ਉਹਨਾਂ ਨੇ ਡਿਊਟੀ ਲਈ ਲਈ ਜੱਸਾ ਤੁਮੀ ਕਰਾ ਤੇ ਅੱਜ ਉਸ ਜਿਹੜਾ ਪ੍ਰਾਪਰਾਹ ਉਹਨਾਂ ਦਾ ਇਹ ਪੂਰਾ ਆ ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜਗੀ ਗੁਰੂ ਨਾਲ ਇਹ ਮਿਹਰ ਪ੍ਰਿਹਾਰਤ ਰੱਖੇ ਮਹਾਰਾਜ ਇਹਨਾਂ ਦੀ ਤੰਦੂਸਰੀ ਬਖਸ਼ੇ ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾ ਸੱਚੇ ਪਾਤਸ਼ਾਹ ਇਸ਼ਤਮਾਨ ਸਤਕਾਰ ਬਖਸ਼ੇ ਇਹਨਾਂ ਨੂੰ ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਚੰਗੀ ਤਾਲੀਮ ਹਾਸਲ ਦੇ ਮਹਾਰਾਜ ਇਹ ਗੁਰੂ ਦੇ ਲੱਲ ਲੱਗੇ ਰਹਿਣ ਅੱਜ ਪ੍ਰਾਲਾ ਜਿਹੜਾ ਹੋਇਆ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਉਪਰ ਤੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਸੀ ਪਰ ਗੁਰੂ ਮਹਾਰਾਜ ਨੇ ਸਫਲ ਦਿੱਤੀ ਬਹੁਤ ਬਹੁਤ ਧੰਨਵਾਦੀ ਹਾਂ ਸੱਚੇ ਪਾਤਸ਼ਾਹ ਨੇ ਉੱਚੜੀ ਕਰਵਾਇ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨਾਮ ਸਿੰਘ ਜੀ ਪ੍ਰੋਗਰਾਮ ਜੀ ਅੱਜ ਕਿੱਦਾਂ ਦਾ ਲੱਗਦਾ ਹੈ ਹਾਂ ਜੀ ਬਹੁਤ ਸੋਹਣਾ ਵਧੀਆ ਜੀ ਮਹਾਰਾਜ ਜੀ ਕਿਰਪਾ ਨਾਲ ਧੰਨ ਧੰਨ ਵਾਹਿਗੁਰੂ ਜੀ ਕਾ ਪਹਿਲਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੀ ਗੁਰੂ ਰਣਕਦੇਵ ਦੇ ਵਿਆਹ ਦੇ ਵਿੱਚ ਸੱਚੇ ਪਾਸਮਾਗੋ ਵਿੱਚ ਅੱਜ ਅੰਮ੍ਰਿਤਸਰ 4109 ਪਰਾਣੀ ਲਿਆਵਾ ਜਿਸ ਦੇ ਵਿੱਚ ਕੀ ਸ਼੍ਰੀ ਅੰਮ੍ਰਿਤਸਰ ਕਾਲ ਸਿਰਦੀ ਸਾਹਿਬ ਦੇ ਪੰਜ ਪਿਆਰੇ ਆਏ ਬੜੀ ਭਾਵਨਾ ਸ਼ਰਦਾ ਨਾਨ ਨੇ ਉਹਨਾਂ ਨੇ ਸੇਵਨ ਕਰਕੇ ਆਪਣਾ ਤੇ ਸਭਣੀ ਸੰਗਤਾਂ ਨੂੰ 109 ਪਰਾਣੀ ਨੂੰ ਅੰਮ੍ਰਿਤ ਛਕਾਇਆ ਅੰਮ੍ਰਿਤ ਵਾਲਾ ਬਣਾ ਗੁਰੂ ਮਹਾਰਾਜ ਨੇ ਜੋੜਿਆ ਸੱਚੇ ਬਾਣੀ ਨਾਲ ਜੁੜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਵੰਤ ਸਿੰਘ ਪ੍ਰੇਤ ਜੀ ਕੀ ਕਹਿਣਾ ਚਾਹੋਗੇ ਅੱਜ ਗੁਰੂ ਦੇ ਜਹਾਦੇ ਚੜੇ ਹੋ ਉਹ ਮਹਾਰਾਜ ਨੇ ਕਿਰਪਾ ਕੀਤੀ ਆ ਉਹਨਾਂ ਦੀ ਕਿਰਪਾ ਦੇ ਨਾਲ ਹੀ ਜਹਾਦ ਚੜੇ ਆ ਜ ਹਾਂਜੀ ਕਿੰਨਾ ਖੁਸ਼ਾ ਕਿੰਨੀ ਬਹੁਤ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਖੁਸ਼ੀ ਆ ਬਹੁਤ ਜ਼ਿਆਦਾ ਚਾਅ ਇਸੀ ਦਾ ਕਿੰਦਾ ਵੀ ਜੀ ਖਿਆਲ ਆ ਮਨ ਚ ਮੈਂ ਸਮਾਨਾ ਜੀ ਰੋਜ਼ ਗੁਰਦੁਆਰੇ ਜਾਂਦੇ ਹਾਂ ਤੇ ਮੇਰਾ ਜਿੱਤ ਕਰੇ ਕਿ ਮੈਂ ਵੀ ਇਹ ਮੱਤਸ਼ਾ ਕਾ ਲੋਕਾਂ ਵੱਲ ਵੇਖ ਕੇ ਮੈਨੂੰ ਵੀ ਖੁਸ਼ੀ ਆਏ ਕਿ ਮੈਂ ਵੀ ਸ਼ਾਮਾ ਕਰਦਾ ਹੈ ਤੇ ਮੇਰਾ ਮਨ ਬਣਿਆ ਮੈ ਗਈ ਕਿੰਨਾ ਕ ਆਪਣੇ ਆਪ ਨੂੰ ਗੁੜ ਭਾਗੇ ਸਮਝਦੇ ਬਹੁਤ ਜ਼ਿਆਦਾ ਗੁਰੂ ਵਾਲੇ ਬਣਿਆ ਜੀ ਕਿੰਨਾ ਵੀਜੀ ਤੁਹਾਡਾ ਜਗਵਿੰਦਰ ਕੋਲ ਅੱਜ ਅਮਰਜ ਛੱਕਿਆ ਵਾ ਕਿੰਨੇ ਕ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋ ਜਾਂ ਦਿਲ ਚ ਕੀ ਖਿਆਲ ਆਇਆ ਮਹਾਰਾਜ ਨੂੰ ਬਰਦਾ ਹਾਂ ਵਾਹਿਗੁਰੂ ਆਪਾਂ ਚੰਗੀ ਤਰ੍ਹਾਂ ਕੀ ਰਾਜੀ ਚਰਨਜੀਤ ਅੱਜ ਅਮਰਜ ਛੱਕਣ ਦਾ ਖਿਆਲ ਕਿੱਦਾਂ ਮਨ ਚ ਆਇਆ ਔਰ ਕਿੰਨਾ ਕ ਆਪਣੇ ਆਪ ਨੂੰ ਵਡਭਾਗੇ ਬੜੀ ਬੜੀ ਖੁਸ਼ੀ ਹੋਈ ਹੈ ਅਮਰਜ ਛੱਕ ਕੇ ਬਹੁਤ ਖੁਸ਼ੀ ਹੋਈ ਹੈ ਹੁਣ ਕਿਸ ਤਰ੍ਹਾਂ ਬਾਣੀ ਨਾਲ ਕਿੱਦਾਂ ਜੁੜਿਆ ਜੀ ਹਾਂ ਜੁੜਾਂਗੇ ਬਾਣੀ ਨਾਲ ਉਹ ਮਾਰਾਈ ਨੇ ਕੀਤਾ ਜੀ